ਨਦੀਆਂ ਵਹਿ ਰਹੀਆਂ ਘਿਓ ਦੀਆਂ, ਬਿਲਕੁਲ ਸਕਦੇ ਹੋ ਚੈੱਕ।
ਰਹੇ ਆ ਕਿ ਉਹਦਾ ਸਟੀਅਰਿੰਗ ਲੌਕ ਹੋ ਗਿਆ।
ਇਹ ਤੁਹਾਡਾ ਕੀ ਕਹਿਣਾ ਵੀ ਪਿਓਰ ਘਿਓ ਹੈ ਜਾਂ ਇਹ ਵਿੱਚ ਕੈਮੀਕਲ? ਲਓ ਜੀ ਮਿੱਤਰੋ, ਜਿਵੇਂ ਕਹਿ ਦਿੰਦੇ ਨਾ ਸਿਆਣੇ, ਕਰ ਲੋ ਘਿਓ ਨੂੰ ਭਾਂਡਾ, ਤੇ ਉਹੀ ਗੱਲ ਆ ਬਾਈ ਜੀ, ਘਿਓ ਵਾਲੇ ਭਾਂਡੇ ਵਾਲੀ ਗੱਲ ਹੋ ਚੁੱਕੀ ਹੈ ਬਿਲਕੁਲ। ਕਿਉਂਕਿ ਘਿਓ ਨੂੰ ਭਾਂਡਾ ਤਾਂ ਕਹਿ ਰਹੇ ਆ, ਘਿਓ ਨੂੰ ਭਾਂਡਾ ਹੀ ਕਰ ਰੱਖਿਆ ਥੱਲੇ, ਜਿਵੇਂ ਤੁਸੀਂ ਦੇਖ ਰਹੇ ਹੋਵੋਗੇ ਪੰਤਾਲੇ ਚੱਲ ਸੀਗੇ ਭਾਰਤਮਾਲਾ ਰੋਡ ਤੋਂ, ਥੱਲੇ ਬਾਈ ਜੀ ਭਾਂਡੇ ਕਰ ਲਏ, ਭਾਂਡੇ ਕਰ ਲਏ ਜਦੋਂ ਤਾਂ ਫਿਰ ਘਿਓ ਤਾਂ ਜਾਣਾ ਹੀ ਸੀਗਾ ਜੀ। ਤਾਂ ਬਾਕੀ ਜੀ ਜੋ ਵੀ ਵੀਰ ਹੈ ਇਹ ਨਾਲ ਹੈ, ਜੇ ਕੋਈ ਥੋੜੀ ਜਿਹੀ ਆਪਾਂ ਨੂੰ ਪੁੱਛ ਗਿੱਛ ਮਿਲੀ ਉਹਨਾਂ ਤੋਂ ਵੀ ਕਰਾਂਗੇ। ਤੇ ਜਿਵੇਂ ਪਹਿਲਾਂ ਕੀ ਹੋਇਆ ਸੀ ਨਾ, ਸੇਬਾਂ ਦੀ ਸੇਬਾਂ ਦੇ ਟਰੱਕ ਪਲਟਿਆ ਸੀ ਤੇ ਉਦੋਂ ਕੀ ਹੋਣਾ ਸੀ, ਲੋਕਾਂ ਨੇ ਬਾਈ ਜੀ ਸੇਬਾਂ ਦੀਆਂ ਪੇਟੀਆਂ ਲੈ ਗਏ। ਇਸ ਵਾਰ ਚਲੋ ਕੀ ਹਾਂ ਘਿਓ ਪਲਟਿਆ ਤਾਂ ਬਾਈ ਜੀ ਜਿਵੇਂ ਕਰ ਲੋ ਘਿਓ ਨੂੰ ਭਾਂਡਾ, ਉਹ ਗੱਲ ਆ ਵੀ ਘਿਓ ਆ ਦੇਖੋ ਆ ਜਾਈ ਜਾਂਦਾ ਤੁਹਾਡੇ ਸਾਹਮਣੇ, ਨਦੀਆਂ ਵਹਿ ਰਹੀਆਂ ਘਿਓ ਦੀਆਂ ਬਿਲਕੁਲ। ਆ ਕਰੋ ਜੀ ਚੈੱਕ, ਇਹ ਜੀ ਬਰਤਨ ਲੱਗੇ ਹੋਏ ਆ, ਆਹ ਵੇਖੋ ਜੀ, ਘਿਓ ਹੀ ਘਿਓ ਪਿਆ ਜੀ। ਕਰੋ ਜੀ, ਲਓ ਜੀ ਦੋਸਤੋ, ਕਰੋ ਜੀ ਚੈੱਕ।
ਵੀਡੀਓ ਭੇਜ ਦਿਓ, ਮੈਂ ਫੋਨ ਕਰ ਦੇਣਾ।
ਹਾਂ, ਇਹ ਜੀ ਆਪਾਂ ਪੱਕੇ ਤੌਰ ਤੇ ਨਹੀਂ ਕਹਿ ਸਕਦੇ ਜੀ ਕਿੱਥੋਂ ਦਾ ਟਰੱਕ ਸੀ, ਪਰ ਇਹਦਾ ਐ ਵੀ ਭਾਰਤਮਾਲਾ ਸੰਗਰੀਆ ਬੰਨਿਓ, ਸੰਗਰੀਆ ਸਾਈਡ ਤੋਂ ਆ ਰਿਹਾ ਸੀ, ਹਨੂਮਾਨਗੜ੍ਹ ਸਾਈਡ ਤੋਂ, ਤੇ ਡੱਬ ਵਾਲੀ ਸਾਈਡ ਨੂੰ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਹੀ ਅਚਾਨਕ ਇਹ ਜਬ ਹਾਦਸਾ ਵਾਪਰ ਗਿਆ। ਹੁੰਦੇ ਹੁੰਦੇ ਜੀ ਤੁਹਾਡੇ ਸਾਹਮਣੇ ਜੋ ਹੋਇਆ। ਲਓ ਜੀ, ਦੇਖ ਸਕਦੇ ਹੋ ਜੀ, ਇਧਰੋਂ ਹਟਾਈ ਵੀ ਜਾਂਦੇ ਆ ਵੀਰ ਉਰੇ, ਤੇ ਇਧਰ ਬਈ ਜੀ ਲੱਗੇ ਪਏ ਆ। ਵੇਖੋ ਮਿੱਟੀ ਦਾ ਟਰੱਕ ਆ ਗਿਆ। ਮਿੱਟੀ ਦਾ ਟਰੱਕ ਤਾਂ ਮੰਗਾਇਆ ਦੋਸਤੋ ਕਿਉਂਕਿ ਇਹਨੂੰ ਹੁਣ ਸ਼ੁੱਧ ਘਿਓ ਵੀ ਨਹੀਂ ਕਹਿ ਸਕਦੇ, ਕਿਉਂਕਿ ਇਹਦੇ ਵਿੱਚੋਂ ਦੇਖੋ ਜੀ ਆਹ ਚੀਜ਼ਾਂ ਨਿਕਲ ਗਈਆਂ। ਦੇਖੋ ਕਰੋ ਜੀ, ਇਹ ਲਓ ਕਰ ਸਕਦੇ ਹੋ ਜੀ ਚੈੱਕ, ਵੈਸੇ ਘਿਓ ਹੀ ਆ ਤੇ ਪਰ ਹਜੇ ਪਕਾਈ ਤੌਰ ਤੇ ਨਹੀਂ ਕਹਿ ਸਕਦੇ, ਕਿਉਂਕਿ ਇਹਦੇ ਵਿੱਚ ਕੋਈ ਵੀ ਹਜੇ ਪੱਕੇ ਜਾਇਜ਼ੇ ਤੌਰ ਤੇ ਨਹੀਂ ਕਹਿ ਰਿਹਾ ਵੀ ਇਹ ਘਿਓ ਆ ਜਾਂ ਕੁਝ ਹੋਰ ਹੈ। ਘੱਟੋ ਘੱਟ ਇਹ ਦੱਸ ਰਹੇ ਜੀ ਵੀ ਬਾਨਵੇਂ ਹਜ਼ਾਰ ਲੀਟਰ ਦਾ ਟੈਂਕ ਇਹ ਭਰਿਆ ਹੋਇਆ ਸੀ ਘਿਓ ਦਾ, ਜਿਹੜਾ ਕਿ ਜੀ ਪਲਟ ਕੇ ਤੇ ਕਰ ਲੋ ਘਿਓ ਨੂੰ ਭਾਂਡੇ ਵਾਲੀ ਗੱਲ ਹੋ ਚੁੱਕੀ ਆ। ਹੈਡਰਾ ਵੀ ਬੁਲਾ ਚੁੱਕੇ ਆ। ਪਰ ਇੱਕ ਗੱਲ ਮੇਨ ਇਹ ਦੇਖਣ ਨੂੰ ਮਿਲੀ, ਐਨ ਐਚ ਏ ਆਈ ਮੌਕੇ ਦੀ ਟੀਮ ਇਹਨਾਂ ਦੀ ਆ ਚੁੱਕੀ ਸੀ ਇੱਥੇ, ਜਿਹੜੇ ਕਿ ਇਹਨਾਂ ਦੀ ਬਈ ਜੀ ਹੈਲਪ ਲਈ ਪਹੁੰਚ ਚੁੱਕੇ ਸੀਗੇ। ਉਹ ਗੱਡੀ ਇੱਥੋਂ ਟਰੱਕ ਵਾਲੇ ਜਦੋਂ ਸਟੀਅਰਿੰਗ ਲੌਕ ਹੋ ਗਿਆ ਅਚਾਨਚੱਕ ਚੱਲਦੇ ਚੱਲਦੇ ਟਰੱਕ ਦਾ, ਜਦੋਂ ਸਟੀਅਰਿੰਗ ਲੌਕ ਹੋ ਜਾਂਦਾ ਤਾਂ ਇੱਥੋਂ ਟਰੱਕ ਵਾਲਾ ਬਹੁਤ ਸੰਭਾਲਣ ਦੀ ਕੋਸ਼ਿਸ਼ ਕਰਦਾ, ਇੱਥੋਂ ਜੀ ਪਲਟਦਾ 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 ਤੇ ਉਹ ਉੱਥੇ ਜਾ ਕੇ ਉਹਦੇ ਵਿੱਚ ਵੱਜ ਜਾਂਦਾ।
ਸਾਡੇ ਕੋਲ ਕਾਲ ਗਈ ਸੀ ਜੀ, ਮਤਲਬ ਦੋ ਘੰਟੇ ਪਹਿਲਾਂ ਜੀ।
ਅੱਛਾ, ਦੋ ਘੰਟੇ ਪਹਿਲਾਂ।
ਹਾਂਜੀ
ਤਾਂ ਫਿਰ ਇਹ ਜਦੋਂ ਤੁਸੀਂ ਆਏ ਉਦੋਂ ਇਹਨਾਂ ਡਰਾਈਵਰ ਕੰਡਕਟਰ ਨਾਲ ਗੱਲਬਾਤ ਹੋਈ ਸੀ?
ਸਰ, ਉਸ ਟਾਈਮ ਮੇਰੇ ਕੋਲ ਕਾਲ ਆਈ ਸੀ, ਮੈਂ ਪਿੱਛੇ ਸੀਗਾ। ਸਾਡੀ ਇੱਕ ਗੱਡੀ ਜਿਹੜੀ ਦੋ ਗੱਡੀਆਂ ਚੱਲਦੀਆਂ, ਉਹ ਗੱਡੀ ਸਾਡੀ ਪਹਿਲਾਂ ਇੱਕ ਟੀਮ ਪਹੁੰਚ ਗਈ ਸੀ ਤੁਰੰਤ।
ਅੱਛਾ ਅੱਛਾ, ਤਾਂ ਉਦੋਂ ਇਹਨਾਂ ਨੂੰ ਕੋਈ ਜ਼ਿਆਦਾ ਸੱਟਾਂ ਤਾਂ ਨਹੀਂ ਨਾ ਲੱਗੀਆਂ?
ਹਾਂਜੀ ਜੀ। ਨਹੀਂ ਸਰ, ਜ਼ਿਆਦਾ ਸੱਟਾਂ ਨਹੀਂ ਸੀਗੀਆਂ
ਕੀ ਅਨੁਮਾਨ ਲਾ ਸਕਦੇ ਹੋ, ਤੁਹਾਡਾ ਕਹਿਣਾ ਕੀ ਆ, ਕਿਸ ਤਰ੍ਹਾਂ ਕੀ ਰੀਜਨ ਕੀ ਆ ਪਲਟਣ ਦਾ?
ਸਰ। ਸਰ, ਉਸ ਟਾਈਮ ਜਿਹੜੇ ਸਾਡੇ ਦੂਜੇ ਮਤਲਬ ਟੀਮ ਸੀਗੀ, ਉਹਨਾਂ ਨੂੰ ਜਾਣਕਾਰੀ ਦਾ ਜ਼ਿਆਦਾ ਪਤਾ।
ਹਾਂਜੀ, ਠੀਕ ਹੈ, ਠੀਕ ਹੈ।
ਮੈਂ ਸਰ ਥੋੜਾ ਬਾਅਦ ਚ ਆਇਆ ਸੀਗਾ।
ਪਰ ਸੁਣਨ ਵਿੱਚ ਆ ਰਿਹਾ ਸਟੀਅਰਿੰਗ ਲੌਕ ਹੋ ਚੁੱਕਿਆ ਸੀ, ਸਟੀਅਰਿੰਗ ਲੌਕ ਹੋਇਆ ਸੀ।
ਹਾਂਜੀ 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 ਮਤਲਬ ਇਹ ਕਹਿ ਰਹੇ ਆ ਕਿ ਉਹਦਾ ਸਟੀਅਰਿੰਗ ਲੌਕ ਹੋ ਗਿਆ।
ਠੀਕ ਹੈ। ਇਹ ਤੁਹਾਡਾ ਕੀ ਕਹਿਣਾ ਵੀ ਪਿਓਰ ਘਿਓ ਹੈ ਜਾਂ ਇਹ ਵਿੱਚ ਕੈਮੀਕਲ ਵੀ ਕਹਿ ਰਹੇ ਆ ਥੋੜਾ ਮੋਟਾ?
ਸਰ, ਇਹ ਇਸ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਜੀ।
ਨਹੀਂ ਪਤਾ। ਠੀਕ ਹੈ ਜੀ।
ਹਾਈਵੇ ਐਨ
ਡਰਾਈਵਰ ਨੂੰ ਲੈ ਚੁੱਕੇ ਹੋ ਹਸਪੀਟਲ
ਹਾਂਜੀ ਹਾਂਜੀ
ਐਚ ਤੇਤੀ ਦਸ ਹਾਈਵੇ
ਚ?
ਮੈਂ ਹਾਂਜੀ ਹਾਂਜੀ ਬਿਲਕੁਲ, ਅਸੀਂ ਉਹਨੂੰ ਐਡਮਿਟ ਕਰਵਾਤਾ।
ਵਾਲੇ ਮੌਕੇ ਤੇ ਪਹੁੰਚਿਆ, ਡਰਾਈਵਰ ਨੂੰ
ਅੱਛਾ ਜੀ,
ਹਾਂਜੀ ਹਾਂਜੀ
ਐਡਮਿਟ ਕਰਾਇਆ ਤੇ
ਠੀਕ ਹੈ ਜੀ।
ਐਡਮਿਟ ਕਰਵਾਇਆ ਗਾ।
ਮਾਮੂਲੀਆਂ ਸੱਟਾਂ ਹੋਈਆਂ ਮੇਰੇ ਹਿਸਾਬ 'ਚ।
ਜ਼ਿਆਦਾ ਚੋਟ ਨਹੀਂ ਕਹਿ ਰਹੇ ਆ ਜੀ, ਮਾਮੂਲੀ ਸੀ ਸੱਟ ਵੱਜੀ ਹੈ, ਚਲੋ ਪ੍ਰਮਾਤਮਾ ਖੈਰ ਕਰੇ ਵਿਚਾਰਿਆਂ ਦਾ। ਠੀਕ ਹੈ ਜੀ, ਧੰਨਵਾਦ।